ਦੇਸੀ ਕਰੌਂਦਾ ਜੀ, ਕੰਡਿਆਲੀ ਹੋਊਗੀ, ਜਿਵੇਂ ਇਹਨੂੰ ਬਾਇਓਲੋਜੀਕਲ ਵਾੜ ਵੀ ਕਹਿੰਦੇ ਆ, ਕਰੌਂਦਾ ਜਾਂ ਗਲਗਲਾਂ ਯੂਜ਼ ਕੀਤੀ ਜਾਂਦੀ ਹੈ।
ਵਾੜ ਦਾ ਕੰਮ ਵੀ ਲੈ ਲਈਦਾ ਇਹਨਾਂ ਤੋਂ, ਵਾੜ ਦਾ ਕੰਮ ਵੀ।
ਹਾਂਜੀ, ਬਾਇਓਲੋਜੀਕਲ ਵਾੜ ਜਿਵੇਂ ਆਪਣੇ ਜਿਵੇਂ ਕਿਸੇ ਨੇ ਕੋਈ ਪ੍ਰੋਬਲਮ ਹੋਵੇ, ਕੋਈ ਸੂਰਾ ਸਾਰਾਂ ਦੀ ਪ੍ਰੋਬਲਮ ਜਿਵੇਂ ਸਾਨੂੰ ਸੀਗੀ, ਕਿਸੇ ਇੱਕ ਖੇਤ ਦੇ ਵਿੱਚ ਦਿੱਕਤ ਸੀਗੀ, ਜਾਂ ਕੋਈ ਤੁਹਾਨੂੰ ਲੱਗਦਾ ਕੋਈ ਗਾਵਾਂ ਗੂਆਂ ਦੀ ਪ੍ਰੋਬਲਮ ਹੋਵੇ, ਉੱਥੇ ਕਰੌਂਦਾ ਇਹ ਛੇਤੀ ਵੱਧਦਾ ਵੀ ਆ, ਪਲੱਸ ਕੰਡਿਆਲੇ ਵੀ ਹੋ ਗਏ ਨਾ, ਗਲਗਲ ਵੀ ਹੋ।
ਇਹ ਕਿੰਨੀ ਕੁ ਉੱਚੀ ਹੋ ਜਾਂਦੀ ਹੈ ਇਹਦੀ ਵਾੜ ਜਿਹੜੀ?
ਪਿਉਂਤ ਕਰਦੇ।
ਵਾੜ ਵੀਰੇ 9 ਫੁੱਟ ਦੀ ਤਾਂ ਸਾਡੇ ਕੋਲ ਹੈਗੀ ਆ, 9 10 9 10 ਫੁੱਟ ਦੀ ਆਰਾਮ ਨਾਲ ਹੋ ਜਾਂਦੀ ਹੈ।
ਇਹਦਾ ਬੂਟੇ ਤੋਂ ਬੂਟੇ ਦਾ ਫਾਸਲਾ ਦੱਸਿਓ ਜੀ।
ਆਹੋ।
ਵਾੜ ਵਾਸਤੇ ਬੂਟੇ ਤੋਂ ਬੂਟੇ ਦਾ ਫਾਸਲਾ ਕਿੰਨਾ ਲੱਗੂਗਾ?
ਵਾੜ ਵਾਸਤੇ ਬਾਊ ਜੀ ਜਿੰਨਾ ਤੁਸੀਂ ਨੇੜੇ ਲੈ ਕੇ ਜਾ ਸਕਦੇ ਹੋ, ਉਸ ਤੋਂ ਬਾਅਦ ਤਾਂ ਕਟਿੰਗਾਂ ਹੀ ਹੁੰਦੀਆਂ ਜੀ।
5-6 ਫੁੱਟ ਦਾ, 6 ਫੁੱਟ ਦਾ ਫਾਸਲਾ
ਅੱਛਾ।
ਨਹੀਂ ਨਹੀਂ, ਤੁਸੀਂ 4 ਫੁੱਟ, 4 ਫੁੱਟ, 4.5 ਫੁੱਟ ਤੇ ਲਾ ਦਿਓ ਜੀ, ਵਧੀਆ ਹੋ ਜਾਊਗਾ ਥੋੜਾ ਹੋਰ।
5 ਫੁੱਟ।
ਆਪਾਂ ਨੂੰ ਤਾਂ ਨਾ ਵਾੜ ਵਾਸਤੇ ਇਹ ਕਿ ਕਿਉਂਕਿ ਇਹ ਮਿੱਥਿਆ ਨਹੀਂ ਹੈਗਾ ਜੀ, ਇਹ ਵੀ ਤੁਸੀਂ ਕੋਈ ਸਾਇੰਟੀਫਿਕ ਨਹੀਂ ਹੈਗਾ ਕਿਤੇ ਲਾ ਲਓ। ਜਿੰਨਾ ਸੰਘਣਾ ਲਾਓਗੇ ਬੂਟਾ ਉਨਾ ਹੀ ਛੇਤੀ ਤਿਆਰ ਹੋ ਕੇ ਇੱਕ ਦੂਜੇ 'ਚ ਫਸੂਗਾ। ਆਪਾਂ ਨੂੰ ਤਾਂ ਇਹ ਹੈ ਨਾ ਵੀ ਕੋਈ ਲੰਘੇ ਨਾ ਵਿੱਚੋਂ ਦੀ।
ਹਾਂ ਹਾਂ ਹਾਂ।
ਉਹਦੀ 6 ਫੁੱਟ ਤੇ ਲਾ ਕੇ 6 ਫੁੱਟ ਲਾ ਇਹਨੂੰ ਵਾੜ 6 ਫੁੱਟ ਵਾਇਆ ਕਦੋਂ ਭਰੋਗੇ ਜਾ ਕੇ?